ਕੰਪਨੀ ਕੋਲ ਕੁਝ ਨਿਹੰਗ ਸਿੰਘ ਬਾਣੇ ਦੇ ਵਿੱਚ ਨੌਜਵਾਨ ਨੇ ਦੱਸਿਆ ਕਿ ਲੁੱਟ ਖੋਹ ਦੇ ਇਰਾਦੇ ਨਾਲ ਇੱਕ ਕਾਰ ਨੂੰ ਰੋਕਿਆ ਸੀ, ਉਹਦੇ ਵਿੱਚ ਦੋਸ਼ੀਆਂ ਨੂੰ ਫੜਿਆ ਗਿਆ। ਕੀ ਹੈ ਜੀ ਉਹਦੇ ਵਿੱਚ ਪੂਰਾ ਮਾਮਲਾ?
ਹਾਂਜੀ, ਇਹ ਬੇਸਿਕਲੀ ਜੀ 6 ਜੁਲਾਈ ਦੀ ਵਾਰਦਾਤ ਹੈ। ਰਾਤ ਨੂੰ 12:45 ਵਜੇ ਦਾ ਇਨਸੀਡੈਂਟ ਹੈ ਇਹ। ਇਹ ਉਸ ਦਾ 6 ਤਰੀਕ ਨੂੰ ਚਾਰ ਦੋਸਤ ਸੀਗੇ ਇਹ ਜਿਹੜੇ, ਕੁਛ ਇਹਨਾਂ ਚੋਂ ਜੰਮੂ ਚੋਂ ਨੇ, ਇੱਕ ਬੰਦਾ ਲੋਕਲ ਹੈਗਾ ਤੇ ਇੱਕ ਦੀ ਮੰਗੇਤਰ ਨਾਲ ਸੀ। ਇਹ ਉੱਥੇ ਲੌਜਿਸਟਿਕ ਕੰਪਨੀ 'ਚ ਕੰਮ ਕਰਦੇ ਨੇ, ਨਾਈਟ ਵਗੈਰਾ ਜਿਵੇਂ ਇਹਨਾਂ ਦੀ ਸ਼ਿਫਟ ਵਗੈਰਾ ਹੁੰਦੀਆਂ ਨੇ। ਇਹ ਇੱਧਰ ਨੂੰ ਆ ਗਏ ਸੀਗੇ ਇਸ ਏਰੀਆ ਵੱਲ ਨੂੰ, ਕਾਰ ਦੇ ਵਿੱਚ ਵੈਸੇ ਘੁੰਮਦੇ ਫਿਰਦੇ। ਤਾਂ ਇਹਨਾਂ ਦਾ ਇੱਥੇ ਜਿਹੜੀ ਹੈਗੀ ਆ ਆਪਦੇ ਹੀ ਜਿਹੜੀ ਕੰਪਨੀ ਦੇ ਮਾਲਕ ਨਾਲ ਵੀਡੀਓ ਕਾਲ ਚੱਲ ਰਹੀ ਸੀਗੀ, ਜਿਸ ਟਾਈਮ ਇਹਨਾਂ ਨੂੰ ਅੱਗੋਂ ਰਾਉਂਡ ਅਪ ਕੀਤਾ ਇਹਨਾਂ ਨੇ। ਆ ਕੇ ਜਿਹੜਾ ਹੈਗਾ ਇੱਕ ਤਿੰਨ ਜਿਹੜੇ ਹੈਗੇ ਨੇ ਨਿਹੰਗ ਬਾਣੇ ਦੇ ਵਿੱਚ ਜਿਹੜੇ ਬੰਦੇ ਨੇ, ਇਹ ਆ ਕੇ ਜਿਹੜੀ ਮੋਟਰਸਾਈਕਲ ਸੀਗੀ ਡਾਊਨ ਇਹਨਾਂ ਕੋਲ ਸੀਗਾ, ਆ ਕੇ ਇਹ ਉਹਨੂੰ ਓਵਰਟੇਕ ਕਰਕੇ ਉਹਨੂੰ ਰੋਕ ਲੈਂਦੇ ਨੇ, ਤਲਵਾਰਾਂ ਕੱਢ ਕੇ ਉਹਨਾਂ ਵੱਲ ਅਪਰੋਚ ਕਰਦੇ ਨੇ ਤੇ ਉਹਨੂੰ ਕਹਿੰਦੇ ਨੇ ਤੁਹਾਨੂੰ ਜਾਨੋਂ ਮਾਰ ਦਿਆਂਗੇ, ਨਹੀਂ ਤਾਂ ਜੋ ਕੁਛ ਹੈਗਾ ਆਪਣਾ ਕਰ ਦਿਓ ਤੇ ਗੱਡੀ ਛੱਡ ਕੇ ਪਾਸੇ ਹੋ ਜਾਓ। ਤੋਂ ਜਦੋਂ ਇਸ ਗੱਲ ਦੇ ਉੱਤੇ ਆਪਸ 'ਚ ਇਹਨਾਂ ਦਾ ਤਕਰਾਰ ਹੋਣ ਲੱਗਦਾ ਹੈ, ਇਹ ਪਹਿਲਾਂ ਤਾਂ ਉਹਨਾਂ ਦਾ ਫੋਨ ਖੋਹ ਲੈਂਦੇ ਨੇ, ਫਿਰ ਇੱਕ ਨਿਤਿਸ਼ ਹੈ ਜਿਹੜਾ ਜਦੋਂ ਅੱਗੇ ਵੱਧਦਾ ਤਾਂ ਉਹਦੇ ਸਿਰ ਦੇ ਉੱਤੇ ਤਲਵਾਰ ਦਾ ਵਾਰ ਕਰਦੇ ਨੇ। ਐਨੇ ਨੂੰ ਜਿਹੜੇ ਹੋਰ ਵੀ ਉੱਥੇ ਰਾਤ ਨੂੰ ਵਹੀਕਲਸ ਲੰਘ ਰਹੇ ਹੁੰਦੇ ਨੇ, ਤਾਂ ਇੱਕ ਥਾਰ ਗੱਡੀ ਅਤੇ ਇੱਕ ਹੋਰ ਵਹੀਕਲ ਹੈ, ਉਹ ਉੱਥੇ ਰੁਕ ਜਾਂਦੇ ਨੇ। ਉਹਨਾਂ ਨੂੰ ਦੇਖ ਕੇ ਇਹ ਉੱਥੋਂ ਭੱਜਣ ਦੀ ਫਿਰਾਕ 'ਚ ਹੁੰਦੇ ਨੇ। ਤਾਂ ਇਹ ਜਦੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਉੱਥੋਂ, ਪਿੱਛੋਂ ਇਹ ਆਪਦਾ ਫੋਨ ਜਿਹੜਾ ਸਨੈਚ ਕਰਕੇ ਆਲਰੇਡੀ ਲੈ ਕੇ ਜਾ ਰਹੇ ਸੀਗੇ, ਉਹਨੂੰ ਕਵਰ ਕਰਨ ਦੇ ਲਈ ਇਹ ਵੀ ਪਿੱਛੇ ਭੱਜਦੇ ਨੇ। ਇਹ ਜਿਹੜੇ ਚਾਰ ਦੋਸਤ ਨੇ, ਇਹਨਾਂ ਦੇ ਵਿੱਚੋਂ ਇੱਕ ਆਰਮੀ ਦੇ ਵਿੱਚ ਹੈ। ਇਹਨਾਂ ਦੀ ਉਮਰ ਜਿਹੜੀ ਹੈਗੀ ਹੈ 20 ਸਾਲ ਦੇ ਵਿੱਚ ਹੈਗੀ ਹੈ। ਦੋ ਜਿਹੜੇ ਹੈਗੇ ਨੇ, ਇੱਕ 25 ਇੱਕ ਸਾਲ ਦਾ ਹੈਗਾ, 22 23 ਸਾਲ ਦਾ ਮੁੰਡੇ। ਜਿਹੜੇ ਦੋਸ਼ੀ ਨੇ ਉਹਨਾਂ ਦੇ ਵਿੱਚੋਂ ਦੋ ਦੋਸ਼ੀ ਉਹ ਵੀ ਜਿਹੜਾ ਜਿਸ ਤਰ੍ਹਾਂ ਅੰਮ੍ਰਿਤਪਾਲ ਹੈ, ਆਪਣਾ ਬਲਵਿੰਦਰ ਦੋਸ਼ੀ ਹੈ, ਇਹ 25 ਕੁ ਸਾਲ ਦਾ ਹੈ, ਖਮਾਣੋ ਤੋਂ ਹੈ, ਸਤਨਾਮ ਮੋਰਿੰਡੇ ਤੋਂ ਹੈ ਤੇ ਅਕਾਲ ਜਿਹੜਾ ਹੈਗਾ ਫਤਿਹਗੜ੍ਹ ਤੋਂ ਹੈ, ਇਹ ਵੀ 18 20 ਸਾਲ ਦੇ ਮੁੰਡੇ ਹੈਗੇ ਨੇ। ਤੋ ਇਹ ਦੋਨੋਂ ਤਾਂ ਅੱਗੇ ਨਿਕਲ ਜਾਂਦੇ ਨੇ, ਬਲਵਿੰਦਰ ਰਹਿ ਜਾਂਦਾ ਉੱਥੇ। ਤਾਂ ਪਿੱਛੋਂ ਜਿਹੜੇ ਆਰਮੀ ਵਾਲਾ ਮੁੰਡਾ ਹੈਗਾ, ਰਿਤਿਕ, ਨਿਤਿਸ਼ ਤੇ ਅੰਮ੍ਰਿਤ, ਇਹ ਸਾਰੇ ਜਿਹੜੇ ਹੈਗੇ ਨੇ ਇਹਨੂੰ ਰਾਉਂਡ ਅਪ ਕਰਕੇ ਆਪਣਾ ਜਿਹੜਾ ਹੈਗਾ ਫੋਨ ਜਿਹੜਾ ਹੈਗਾ ਇਹ ਤੋਂ ਹਾਸਲ ਕਰ ਲੈਂਦੇ ਨੇ। ਪਰ ਇੰਨੇ 'ਚ ਇਹ ਮਤਲਬ ਬਿਨਾਂ ਦੇਖੇ ਤਲਵਾਰ ਚਲਾ ਰਿਹਾ ਹੁੰਦਾ ਹੈ। ਕਿਸੇ ਦੇ ਹੱਥ ਤੇ ਕੱਟ, ਕਿਸੇ ਦੇ ਕੁਛ ਲੱਗਦਾ ਹੈ, ਇਹਦੀ ਆਪ ਦੀ ਲੱਤ ਤੇ ਵੀ ਲੱਗਦਾ ਹੈ। ਜਦੋਂ ਇਹ ਤੋਂ ਇਹ ਲੱਗਦਾ ਹੈ ਡਿੱਗ ਪੈਂਦਾ, ਤਾਂ ਫਿਰ ਦੂਜੇ ਬੰਦੇ ਵੀ ਆਪਦਾ ਕੌਟ ਹੋਲਡ ਆਫ ਦਾ ਮਤਲਬ ਕਿ ਉਹ ਤਲਵਾਰ ਫੜ ਲੈਂਦੇ ਨੇ ਜਿਹੜੀ ਹੈ, ਤੇ ਉਸ ਤੋਂ ਬਾਅਦ ਇਹਦੇ ਤੇ ਵੀ ਜਿਹੜਾ ਹੈਗਾ ਉਹ ਆਪਦੇ ਸੈਲਫ ਡਿਫੈਂਸ 'ਚ ਵਾਰ ਵਗੈਰਾ ਕਰਦੇ ਨੇ। ਤੇ ਇਸੇ ਅਰਸੇ ਦੌਰਾਨ ਹੀ ਸਾਨੂੰ ਜਿਹੜਾ ਹੈਗਾ ਪੁਲਿਸ ਨੂੰ ਉੱਥੋਂ ਜਿਹੜੀ ਹੈਗੀ ਹੈ ਇਤਲਾਹ ਆ ਜਾਂਦੀ ਹੈ। ਸਾਡੀ ਜਿਹੜੀ ਪੈਟਰੋਲਿੰਗ ਪਾਰਟੀ ਨੀਅਰ ਬਾਈ ਹੁੰਦੀ ਹੈ, ਨਾਕਾ ਲੱਗਿਆ ਹੁੰਦਾ ਹੈ, ਤਾਂ ਉਹ ਨਾਲ ਦੀ ਨਾਲ ਪੁਲਿਸ ਟੀਮ ਉੱਥੇ ਪਹੁੰਚ ਜਾਂਦੀ ਹੈ, ਜਿੱਥੇ ਉਹ ਇਹ ਦੋਨੋਂ ਧਿਰਾਂ ਹੀ ਉੱਥੇ ਹਾਜ਼ਰ ਹੁੰਦੀਆਂ ਨੇ। ਦੋ ਮੁੰਡੇ ਤਾਂ ਨਿਹੰਗ ਤਾਂ ਨਿਕਲ ਗਏ ਹੁੰਦੇ ਨੇ। ਫਿਰ ਇਹਨਾਂ ਨੂੰ ਹਸਪੀਟਲ ਜਿਹੜਾ ਹੈਗਾ ਦਾਖਲ ਜਿਹੜੇ ਹੈਗੇ ਨੇ ਇਹ ਹੋ ਜਾਂਦੇ ਨੇ। ਤਾਂ ਸਾਨੂੰ ਜਿਹੜੀ ਹੈਗੀ ਹੈ ਇਸੇ ਬਿਆਨ ਦੇ ਉੱਤੇ ਅਸੀਂ ਜਿਹੜਾ ਹੈਗਾ ਪਰਚਾ ਦਰਜ ਕਰ ਦਿੰਦੇ ਹਾਂ ਅੰਡਰ ਸੈਕਸ਼ਨ 109, 311 ਤੇ 35 ਜਿਹੜਾ ਹੈਗਾ BNS। ਇਹਦੇ ਵਿੱਚ ਜਿਹੜਾ ਹੈਗਾ ਇਹ ਅਟੈਂਪਟ ਟੂ ਮਰਡਰ ਤੇ ਜਿਹੜਾ ਹੈਗਾ ਰੋਬਰੀ ਦਾ ਅਟੈਂਪਟ ਦਾ ਜਿਹੜਾ ਹੈਗਾ ਇਹ ਪਰਚਾ ਦਰਜ ਹੁੰਦਾ ਹੈ। ਉਹ 'ਚ ਜਿਹੜੇ ਦੋ ਦੋਸ਼ੀ ਨੇ ਜਿਹੜੇ ਪਹਿਲਾਂ ਨਿਕਲ ਜਾਂਦੇ ਨੇ, ਜਿਹੜੇ ਨਿਹੰਗ ਬਾਣੇ 'ਚ ਸੀਗੇ, ਉਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ 6 ਤਰੀਕ ਨੂੰ ਹੀ, ਵਿਦਇਨ 24 ਆਵਰਸ, ਫਿਊ ਆਵਰਸ ਹੀ ਫੜ ਲਿਆ ਜਾਂਦਾ ਹੈ। ਤੇ ਜਿਹੜੇ ਬਾਕੀ ਦੇ ਜਿਹੜਾ ਦੋਸ਼ੀ ਇੱਕ ਰਹਿ ਜਾਂਦਾ ਬਲਵਿੰਦਰ, ਕਿਉਂਕਿ ਉਹਦੇ ਵੀ ਸੱਟਾਂ ਲੱਗੀਆਂ ਸੀਗੀਆਂ, ਉਹ ਜੇਰ ਇਲਾਜ ਸੀਗਾ, ਤੇ ਉਹਨੂੰ ਜਿਹੜਾ ਹੈਗਾ 8 ਤਰੀਕ ਨੂੰ ਅਸੀਂ ਅਰੈਸਟ ਕਰ ਲਿਆ।
ਸਰ, ਕਿ ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜਿਹੜੇ ਬੰਦੇ?
ਹਜੇ ਤੱਕ ਸਾਡੇ ਕੋਲ ਕ੍ਰਿਮੀਨਲ ਹਿਸਟਰੀ ਨਹੀਂ ਆਈ, ਬਟ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਆਇਆ ਕਿ ਪਲਾਨਡ ਵਿੱਚ ਗੱਡੀ ਖੋਹਣ ਦੇ ਚੱਕਰ ਦੇ ਵਿੱਚ ਹੀ ਇੱਧਰ ਆਏ ਸੀਗੇ।
ਅੱਛਾ, ਐਜੂਕੇਸ਼ਨ ਕੀ ਹੈ ਜੀ ਇਹਨਾਂ ਦੀ, ਜਿਹੜੇ ਨਿਹੰਗ ਸਿੰਘ ਬਾਣੇ 'ਚ ਸੀ ਕੀ?
ਇਹਨਾਂ ਦੀ ਜ਼ਿਆਦਾ ਨਹੀਂ ਹੈਗੀ ਜੀ, ਸਕੂਲ ਡ੍ਰੌਪ ਆਊਟ ਸੀਗੀ ਜੀ।
ਅੱਛਾ, ਪਿੱਛੇ ਕੋਈ ਰੁਜ਼ਗਾਰ ਕਰਦੇ ਸੀ ਜਾਂ ਕਿਸ ਤਰੀਕੇ ਦੇ ਨਾਲ ਕੁਛ?
ਜ਼ਿਆਦਾਤਰ ਮਤਲਬ ਜਿਹੜਾ ਹੈਗਾ ਜੀ ਇਹੀ ਕੁਛ ਹੈ ਇਹਨਾਂ ਦਾ, ਮਤਲਬ ਆਪਣਾ ਜਿਹੜਾ ਹੈਗਾ ਤੇ ਐਗਜ਼ੈਕਟ ਜਿਹੜਾ ਹੈਗਾ ਪ੍ਰੋਪਰ ਜਿਹੜਾ ਹੈਗਾ ਕੋਈ ਕੰਮਕਾਜ ਦੇ ਵਿੱਚ ਇਹੋ ਜਿਹੇ ਕਿਸੇ 'ਚ ਇੰਗੇਜ ਨਹੀਂ ਸੀਗੇ। ਕਦੇ ਇੱਧਰ ਵਗ ਗਏ, ਕਦੇ ਕਿਤੇ ਵਗ ਗਏ, ਕਦੇ ਕਿਤੇ, ਮਤਲਬ ਫ੍ਰੀ ਦੀਆਂ ਰੋਟੀਆਂ ਤੋੜਨ ਵਾਲਾ ਕਨਸੈਪਟ ਸੀਗਾ ਵੀ ਉਹ ਦੂਜਾ ਕੰਮ ਨਹੀਂ ਸੀ ਜਾਂ ਲੁੱਟਾਂ ਖੋਹਾਂ ਵਾਲਾ ਜਿਹੜਾ ਹੈਗਾ ਆਹ ਚੀਜ਼ ਸਾਹਮਣੇ ਆਈ ਹੈ। ਬਾਕੀ ਅਸੀਂ ਹੋਰ ਵੀ ਉਹ ਤੋਂ ਵੈਰੀਫਾਈ ਕਰ ਰਹੇ ਹਾਂ ਇਹਨਾਂ ਦੇ ਤੋਂ ਵੀ ਇਹਨਾਂ ਨੇ ਪਹਿਲਾਂ ਕੋਈ ਹੋਰ ਕਿਹੋ ਜਿਹੀਆਂ ਵਾਰਦਾਤਾਂ ਕੀਤੀਆਂ ਨੇ, ਕਿਵੇਂ ਕੀਤੀਆਂ।
ਸਰ, ਜਿਹੜਾ ਇਹ ਬਾਣਾ ਪਾਇਆ ਹੋਇਆ, ਨਿਹੰਗ ਸਿੰਘ ਜਥੇਬੰਦੀਆਂ ਨਾਲ ਕੋਈ ਗੱਲਬਾਤ ਹੋਈ ਹੈ ਕਿ ਉਹਨਾਂ ਦੇ ਕਿਹੜੇ ਗਰੁੱਪ ਦੇ ਬੰਦੇ ਨੇ, ਕੁਛ ਇਸ ਤਰ੍ਹਾਂ ਸਾਹਮਣੇ ਆਇਆ ਜਾਂ ਫਿਰ ਇਹਨਾਂ ਨੇ ਆਪਣੇ ਤੌਰ 'ਤੇ ਇਸ ਤਰ੍ਹਾਂ ਦਿੱਖ ਦਿਖਾਉਣ ਵਾਸਤੇ ਕੀਤਾ?
ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਕਲੀਅਰ ਕਰ ਰਹੇ ਹਾਂ ਜੀ।
ਇੱਥੇ ਰਿਮਾਂਡ ਕਿੰਨੇ ਦਿਨ ਦਾ ਸਰ?
ਇਹਨਾਂ ਦਾ ਪਹਿਲਾਂ ਰਿਮਾਂਡ ਲਿੱਤਾ ਸੀਗਾ ਜੀ 2 ਦਿਨ ਦਾ। ਤੇ ਅੱਜ ਫਿਰ ਕੋਰਟ 'ਚ ਪ੍ਰੋਡਿਊਸ ਕਰਨੇ ਨੇ, ਫਿਰ ਅੱਗੇ ਅਸੀਂ ਦੇਖਦੇ ਹਾਂ ਕਿ ਕੀ ਸਾਨੂੰ ਅੱਗੇ ਮਿਲਦਾ ਹੈ।
ਅੱਛਾ ਜੀ।
ਉਸ ਤਰੀਕੇ ਦੇ ਨਾਲ ਹੈਗਾ। ਬਾਕੀ ਇਹਨਾਂ ਦੇ ਕਬਜ਼ੇ 'ਚ ਜਿਹੜੀ ਤਲਵਾਰ ਹੈਗੀ ਹੈ ਉਹ ਜਾਂ ਮੋਟਰਸਾਈਕਲ ਸੀਗਾ, ਉਹ ਅਸੀਂ ਰਿਕਵਰ ਕਰਾ ਚੁੱਕੇ ਹਾਂ।
ਮੋਟਰਸਾਈਕਲ ਆਪਣਾ ਚੋਰੀ ਦਾ ਜੀ?
ਇਹ ਹਜੇ ਤੱਕ ਤਾਂ ਇਹੀ ਪਤਾ ਲੱਗਿਆ ਇਹਨਾਂ 'ਚੋਂ ਇੱਕ ਜਿਹੜਾ ਦੋਸ਼ੀ ਸਤਨਾਮ ਹੈ, ਉਹਦੇ ਫਾਦਰ ਦਾ ਮੋਟਰਸਾਈਕਲ ਹੈ, ਬਟ ਉਹਦੀ ਓਨਰਸ਼ਿਪ ਅਸੀਂ ਕਲੀਅਰ ਕਰਾ ਰਹੇ ਹਾਂ।
ਠੀਕ।